ਜਦੋਂ ਸਿੱਖ ਦੇ ਕੇਸ ਕੱਟੇ ਗਏ ਉਦੋਂ ਸਿੱਖੀ ਗਈ। ਇਹ ਚਾਰ ਬੱਜਰ ਕੁਰਹਿਤਾਂ ਨੇ। ਹੁੱਕਾ ਤਮਾਕੂ ਖਾਣਾ ਵੀ ਨਹੀਂ, ਤਮਾਕੂ ਖਾਣ ਵਾਲੇ ਦੇ ਹੱਥਾਂ ਚੋਂ ਵੀ ਨਹੀਂ ਖਾਣਾ। ਦੂਜਾ ਹਜਾਮਤ, ਸੀਸ ਦੀ ਚੋਟੀ ਤੋਂ ਲੈ ਕੇ ਪੈਰ ਦੇ ਅੰਗੂਠੇ ਤੱਕ ਇੱਕ ਵੀ ਰੋਮ ਕੱਟਣਾ ਨਹੀਂ। ਉਹ ਇਹ ਪੰਜ ਪਿਆਰੇ ਸਾਹਿਬ ਕਹਿੰਦੇ ਨਾ ਕੱਟਣਾ ਨਹੀਂ, ਸਾਡੇ ਲੋਕ ਬੜੇ ਔਂਤਰੇ ਆ, ਕੱਟਦੇ ਨਹੀਂ। ਕਰੀਮਾਂ ਹੀ ਇਦਾਂ ਦੀਆਂ ਆ ਗਈਆਂ, ਲਾ ਕੇ ਦਿਓ ਕੇਸ ਗਏ, ਕੱਟਦੇ ਹੀ ਨਹੀਂ, ਕਹਿੰਦੇ ਅਸੀਂ ਕੱਟੇ ਨਹੀਂ ਤੇ ਦੱਸ ਦਿੰਦੇ। ਐਦਾਂ ਦੇ ਦੁਸ਼ਟ ਲੋਕ ਨੇ। ਪਰ ਮਰਿਆਦਾ ਇਹ ਆ ਵੀ ਕਿਸੇ ਵੀ ਤਰੀਕੇ ਨਾਲ ਕੇਸਾਂ ਦੀ ਬੇਅਦਬੀ ਨਹੀਂ ਕਰਨੀ। ਇਹ ਦੂਜੀ ਬੱਜਰ ਕੁਰਹਿਤ ਆ। ਤੀਜੀ ਬੱਜਰ ਕੁਰਹਿਤ ਆ ਭਈ ਕੁੱਠਾ ਨਹੀਂ ਖਾਣਾ, ਕਲਮਾ ਪੜਿਆ ਹਲਾਲ ਕੀਤਾ ਮਾਸ ਨਹੀਂ ਖਾਣਾ। ਤੇ ਚੌਥੀ ਬੱਜਰ ਕੁਰਹਿਤ ਆ, ਪੁਰਸ਼ ਪਰਾਈ ਇਸਤਰੀ ਨਾਲ ਤੇ ਇਸਤਰੀ ਪਰਾਏ ਪੁਰਸ਼ ਨਾਲ ਸੰਗ ਨਾ ਕਰੇ। ਇਹ ਕਿਰਦਾਰ ਦੀ ਗੱਲ ਆ। ਦੇ ਕੇ ਅੰਮ੍ਰਿਤ ਕਿਹਾ ਦਸ਼ਮੇਸ਼ ਜੀ ਨੇ, ਜਾਓ ਬਖਸ਼ੀਆਂ ਹੁਣ ਸਰਦਾਰੀਆਂ ਜੇ, ਕੰਘਾ ਫੇਰਦੇ ਵਕਤ ਖਿਆਲ ਕਰੋ ਕਦੇ ਸਿਰਾਂ ਤੇ ਚੱਲੀਆਂ ਆਰੀਆਂ ਜੇ। ਇਹ ਕਛਹਿਰਾ ਨਹੀਂ, ਇਹ ਜੱਤ ਤੇ ਸੱਤ ਦੇ ਕੇ ਬਖਸ਼ ਦਿੱਤੀਆਂ ਰਹਿਮਤਾਂ ਭਾਰੀਆਂ ਜੇ। ਉੱਠੇ ਹੱਥ ਨਾ ਕਿਸੇ ਮਜਲੂਮ ਉੱਤੇ ਕੜਾ ਨਹੀਂ, ਹੱਥ ਘੜੀਆਂ ਗਈਆਂ ਮਾਰੀਆਂ ਜੇ। ਸਦਾ ਰਹਿਣਾ ਮਜਲੂਮਾਂ ਦੀ ਢਾਲ ਬਣ ਕੇ, ਇਸੇ ਲਈ ਕਿਰਪਾਨ ਦਾ ਦਾਨ ਦਿੱਤਾ। ਡਰਦੀ ਮੌਤ ਵੀ ਤੁਸਾਂ ਤੋਂ ਰਹੇ ਲੁਕਦੀ, ਖੰਡੇ ਧਾਰ ਜਿੰਨਾ ਅੰਮ੍ਰਿਤ ਪਾਨ ਕੀਤਾ। ਐਸੀ ਸ਼ਕਤੀ ਅੰਮ੍ਰਿਤ ਦੀ ਹੈ।
ਇਹ ਮੈਂ ਬੜੇ ਬੜੇ ਸਾਧੂਆਂ ਕੋਲ ਬਚਨ ਸੁਣਿਆ ਕਿ ਜਦੋਂ ਕੋਈ ਸਿੱਖ ਗੁਰੂ ਹਰਗੋਬਿੰਦ ਸਾਹਿਬ ਨੂੰ ਯਾਦ ਕਰੇ ਤੇ ਮਹਾਰਾਜ ਬੜੀ ਛੇਤੀ ਬਾਂਹ ਫੜ ਲੈਂਦੇ ਆ। ਤੇ ਮੈਂ ਨਿਆਣਾ ਹਾਂ, ਅਜੇ ਵੀ ਨਿਆਣਾ ਹੀ ਹਾਂ। ਮੈਂ ਉਹਨਾਂ ਨੂੰ ਪੁੱਛ ਲਿਆ ਵੀ ਇਦਾਂ ਕਿਉਂ? ਵੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਵੀ ਹਨ, ਗੁਰੂ ਗ੍ਰੰਥ ਸਾਹਿਬ ਜੀ ਵੀ ਹਨ, ਪਰ ਗੁਰੂ ਹਰਗੋਬਿੰਦ ਸਾਹਿਬ ਹੀ ਕਿਉਂ? ਉਹ ਹੱਸ ਕੇ ਕਹਿੰਦੇ, ਮੈਨੂੰ ਮੇਰੇ ਵੱਲ ਵੇਖ ਕੇ ਹੱਸ ਕੇ ਕਹਿੰਦੇ, ਕਹਿੰਦੇ ਨਿਹੰਗ ਸਿਆਂ, ਗੁਰੂ ਹਰਗੋਬਿੰਦ ਸਾਹਿਬ ਜੀ ਆਪਣੇ ਸਿੱਖ ਨੂੰ ਆਪ ਜ਼ਿਆਦੀ ਵਡਿਆਈ ਦਿੰਦੇ ਆ। ਮੈਂ ਕਿਹਾ ਜੀ ਉਹ ਕਿਉਂ? ਕਹਿੰਦੇ ਉਹਨਾਂ ਦਾ ਆਗਮਨ ਵੀ ਇੱਕ ਸਿੱਖ ਦੀ ਅਰਦਾਸ ਨਾਲ ਹੋਇਆ ਨਾ, ਤਾਂ ਸਤਿਗੁਰੂ ਸਿੱਖਾਂ ਨੂੰ ਬਹੁਤੀ ਵਡਿਆਈ ਦਿੰਦੇ ਆ। ਗੁਰੂ ਹਰਗੋਬਿੰਦ ਸਾਹਿਬ ਆਪਣੇ ਸਿੱਖ ਦੀ ਪਿੱਠ ਲੱਗਣ ਹੀ ਨਹੀਂ ਦਿੰਦੇ।